ਉਹ ਛੋਰਾ, ਉੱਠ ਖੜ, ਤੂੰ ਕਾਲਜ ਕਦੋਂ ਜਾਣ ਲੱਗਣਾ ਵਾ?
ਹਜੇ ਕਲਾਸਾਂ ਸਟਾਰਟ ਨਹੀਂ ਹੋਈਆਂ, ਜਦੋਂ ਸਟਾਰਟ ਹੋਊਗੀ ਉਦੋਂ ਜਾਇਆ ਕਰੂੰਗਾ।
ਤੇਰੀਆਂ ਕਲਾਸਾਂ ਨਹੀਂ ਸਟਾਰਟ ਹੋਣੀਆਂ ਸਾਰੀ ਜ਼ਿੰਦਗੀ, ਸਾਰਾ ਦਿਨ ਮੋਬਾਈਲ ਦੇ ਢੂਏ 'ਚ ਵੜਿਆ ਰਹਿਣਾ।
ਡੈਡੀ, ਐਵੇਂ ਕਾਹਤੋਂ ਤੂੰ ਮੈਨੂੰ ਫਾਲਤੂ ਬੋਲੀ ਜਾਣਾ ਰਹਿਣਾ? ਮੈਂ ਤੈਨੂੰ ਇੱਕ ਵਾਰੀ ਕਹਿ ਤਾਂ ਦਿੱਤਾ ਵੀ ਹਜੇ ਕਲਾਸਾਂ ਨਹੀਂ ਸਟਾਰਟ ਹੋਈਆਂ, ਫਿਰ ਮੈਂ ਕਿੱਥੋਂ ਜਾ ਵੜਾਂ ਕਾਲਜ?
ਜੇ ਕਲਾਸਾਂ ਨਹੀਂ ਸਟਾਰਟ ਹੋਈਆਂ ਤਾਂ ਮਤਲਬ ਇਹ ਥੋੜੀ ਆ ਵੀ ਤੂੰ ਸਾਰਾ ਦਿਨ ਮੋਬਾਈਲ ਹੀ ਚਲਾਈ ਜਾਏਂਗਾ। ਕੋਈ ਕੰਮ ਧੰਦਾ ਕਰਾ ਦੇ ਆਪਦੀ ਭੈਣ ਨਾਲ।
ਮੇਰੇ ਤੋਂ ਨਹੀਂ ਹੁੰਦਾ ਕੋਈ ਕੰਮ ਕੁਮ, ਮੈਂ ਪੜ੍ਹਾਈ ਕਰਾਂ ਕਿ ਕੰਮ ਧੰਦੇ ਕਰਾਂ?
ਪੜ੍ਹਾਈ ਤਾਂ ਤੇਰੀ ਭੈਣ ਵੀ ਕਰਦੀ ਆ, ਉਹ ਘਰ ਦੇ ਸਾਰੇ ਕੰਮ ਕਰਦੀ ਆ, ਪਸ਼ੂਆਂ ਨੂੰ ਪੱਠੇ ਵੀ ਪਾਉਂਦੀ ਆ, ਕੱਪੜੇ ਵੀ ਧੋਂਦੀ, ਘਰ ਦੀ ਸਫਾਈ ਵੀ ਕਰਦੀ ਆ। ਨਹੀਂ, ਪੱਠੇ ਪਾਉਣ ਦਾ ਹੱਕ ਤੇਰਾ ਬਣਦਾ।
ਫਿਰ ਕੀ ਹੋਇਆ ਜੇ ਪੱਠੇ ਪਾ ਦਿੰਦੀ ਆ? ਘਾਸ ਥੋੜੀ ਚੱਲੀ ਆ ਇਹ।
ਡੈਡੀ, ਐਵੇਂ ਕਾਹਤੋਂ ਤੁਸੀਂ ਲੜੀ ਜਾਂਦੇ ਹੋ? ਮੈਂ ਆਪੇ ਘਰ ਦੇ ਸਾਰੇ ਕੰਮ ਕਰ ਦਿਆ ਕਰੂੰਗੀ। ਆਏ ਤੁਸੀਂ ਅੰਦਰ ਚੱਲੋ।
ਆ ਗਿਆ ਪੁੱਤ ਕੰਮ ਕਰਕੇ?
ਹਾਂਜੀ ਡੈਡੀ।
ਚੱਲ ਬਹਿ ਜਾ ਪੁੱਤ, ਮੈਂ ਰੋਟੀ ਪਾ ਕੇ ਲੈ ਕੇ ਆਇਆ ਤੇਰੇ ਵਾਸਤੇ। ਬਹਿ ਜਾ, ਬਹਿ ਜਾ। ਲੱਸੀ ਪੀਏਗਾ ਕਿ ਪਾਣੀ?
ਲੱਸੀ।
ਲੱਸੀ ਪੀਣੀ ਆ? ਲੈ, ਇਹ ਆ ਲੈ ਦਾਲ, ਆ ਲੈ ਮੱਖਣੀ ਪਾ ਲੈ ਪੁੱਤ ਵਿੱਚ। ਓ ਛੋਰਾ, ਅੰਦਰ ਰੋਟੀ ਪਾ ਕੇ ਖਾ ਲੈ, ਅੰਦਰ ਪਈ ਆ, ਜਾ। ਆ ਲੈ ਪੁੱਤ, ਆ ਮੱਖਣੀ ਹੋਰ ਪਾ ਲਈ। ਨਾਲੇ ਜਦੋਂ ਤੂੰ ਰੋਟੀ ਖਾ ਲਈ ਨਾ, 2 ਘੰਟੇ ਸੌਂ ਜੀਂ, ਥੱਕ ਗਈ ਹੋਵੇਂਗੀ ਕੰਮ ਕਰਕੇ। ਆ ਲੈ, ਆ ਮੱਖਣੀ ਹੋਰ ਪਾ ਲਈ, ਇਹਦੇ ਨਾਲ ਤੇਰੇ ਸਰੀਰ 'ਚ ਜਾਨ ਪਊਗੀ।
ਡੈਡੀ ਸਾਡੇ ਦੋਨਾਂ 'ਚ ਕਿੰਨਾ ਫਰਕ ਸਮਝਦਾ ਵਾ। ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਨਾ, ਮੇਰੇ ਨਾਲ ਆਹ ਧੱਕਾ ਨਹੀਂ ਹੋਣਾ ਸੀ। ਉਹਨੇ ਵੀ ਮੈਨੂੰ ਮੱਖਣੀ ਪਾ ਪਾ ਕੇ ਰੋਟੀ ਖਵਾਇਆ ਕਰਨੀ ਸੀ। ਆਖਿਰ ਮਾਂ ਤਾਂ ਮਾਂ ਹੀ ਹੁੰਦੀ ਆ।
ਉੱਠ ਖੜਿਆ ਪੁੱਤ?
ਹਾਂਜੀ ਡੈਡੀ ਜੀ, 3 ਵੱਜ ਗਿਆ। ਪਹਿਲਾਂ ਮੈਂ ਪਸ਼ੂਆਂ ਨੂੰ ਪੱਠੇ ਪਾ ਆਵਾਂ, ਫਿਰ ਮੈਂ ਤੁਹਾਨੂੰ ਆ ਕੇ ਚਾਹ ਬਣਾ ਕੇ ਦਿੰਨੀ ਆ।
ਠੀਕ ਹੈ ਪੁੱਤ।
ਜਸ਼ਨ।
ਹਾਂ ਵੀਰੇ।
ਇੱਕ ਗੱਲ ਪੁੱਛਾਂ ਤੈਨੂੰ?
ਹਾਂ ਹਾਂ ਵੀਰੇ, ਪੁੱਛ।
ਡੈਡੀ ਤੇਰੇ 'ਚ ਤੇ ਮੇਰੇ 'ਚ ਇੰਨਾ ਫਰਕ ਕਿਉਂ ਸਮਝਦਾ ਵਾ?
ਨਹੀਂ ਨਹੀਂ ਵੀਰੇ, ਐਦਾਂ ਦੀ ਕੋਈ ਗੱਲ ਨਹੀਂ।
ਡੈਡੀ ਤੈਨੂੰ ਤਾਂ ਮੱਖਣੀ ਪਾ ਪਾ ਕੇ ਰੋਟੀ ਖਵਾਉਂਦਾ ਵਾ, ਮੈਨੂੰ ਤਾਂ ਕਦੇ ਨਮਕ ਵੀ ਨਹੀਂ ਪੁੱਛਿਆ। ਤੈਨੂੰ ਇੰਨੇ ਸੋਹਣੇ ਸੋਹਣੇ ਕੱਪੜੇ ਲੈ ਕੇ ਦਿੰਦਾ ਵਾ, ਮੈਂ ਤਾਂ ਉਹੀ ਪੁਰਾਣੇ ਕੱਪੜੇ ਪਾਉਣਾ ਵਾ। ਮੈਂ ਇਹਨੂੰ ਫਰਕ ਨਾ ਸਮਝਾਂ ਤੇ ਹੋਰ ਕੀ ਸਮਝਾਂ?
ਤੂੰ ਬਿਲਕੁਲ ਗਲਤ ਸੋਚਦਾ ਵਾ। ਇੱਧਰ ਆ ਅੰਦਰ ਆ, ਤੈਨੂੰ ਮੈਂ ਸਮਝਾਉਂਦੀ ਆ। ਉਰੇ ਆ।
ਹਾਂ, ਬੋਲ।
ਤੂੰ ਆ ਟੋਕਰਾ ਚੱਕ ਤੇ ਪੱਠੇ ਪਾ।
ਮੈਂ ਸਮਝ ਗਿਆ ਤੇਰੀ ਚਲਾਕੀ ਨੂੰ, ਤੂੰ ਮੈਥੋਂ ਪੱਠੇ ਪਵਾਉਣ ਨੂੰ ਫਿਰਦੀ ਆ।
2 ਸਾਲ ਹੋ ਗਏ ਮੈਨੂੰ ਪੱਠੇ ਪਾਉਂਦੀ ਨੂੰ, ਅੱਜ ਤੱਕ ਤੈਨੂੰ ਮੈਂ ਪੱਠੇ ਪਾਉਣ ਨੂੰ ਕਿਹਾ? ਤੂੰ ਪੱਠੇ ਪਾ, ਤੈਨੂੰ ਮੈਂ ਇੱਕ ਸਰਪ੍ਰਾਈਜ਼ ਦਊਂਗੀ।
ਚੰਗਾ, ਪਾਉਣਾ ਮੈਂ। ਚੱਕ, ਪਾ ਤੇ ਪੱਠੇ।
ਅੱਛਾ, ਹੁਣ ਤੂੰ ਪਸ਼ੂਆਂ ਦਾ ਗੋਹਾ ਚੱਕ।
ਲੈ ਚੱਕ, ਨਿਬੇੜਤਾ ਤੇਰਾ ਗੋਹੇ ਦਾ ਵੀ ਕੰਮ।
ਚੱਲ ਹੁਣ ਤੂੰ ਪਸ਼ੂਆਂ ਨੂੰ ਨਵਾ।
ਚੱਕ, ਨਵਾਤੀ ਤੇਰੀ ਗਾਂ ਵੀ।
ਆ ਜਾ, ਹੁਣ ਆਪਾਂ ਮਾੜੇ ਜਿਹੇ ਰੋੜੇ ਚੱਕਣੇ ਆ।
ਚੱਕ, ਰੋੜੇ ਵੀ ਤੇਰੇ ਸਿਰ ਤੇ ਆ, ਹੁਣ ਦੇ ਮੈਨੂੰ ਸਰਪ੍ਰਾਈਜ਼।
ਸਾਹ ਤਾਂ ਲੈ ਲੈ, ਦਿੰਨੀ ਆ ਤੈਨੂੰ ਸਰਪ੍ਰਾਈਜ਼। ਆ ਜਾ, ਪਹਿਲਾਂ ਰੋਟੀ ਖਾ ਲਾ, ਆ ਜਾ।
ਆ ਜਾ, ਆ ਜਾ ਪੁੱਤ, ਮੈਂ ਤੈਨੂੰ ਉਡੀਕੀ ਜਾਂਦੀ, ਬਹਿ ਜਾ ਮੰਜੇ ਤੇ, ਮੈਂ ਰੋਟੀ ਪਾ ਕੇ ਲਿਆਇਆ ਪੁੱਤ। ਅੱਜ ਮੇਰਾ ਪੁੱਤ ਕੰਮ ਕਰਕੇ ਥੱਕ ਗਿਆ ਹੋਊਗਾ। ਆ ਲੈ ਪੁੱਤ, ਮੱਖਣੀ ਪਾ ਲਈ। ਲੱਸੀ ਪੀਏਂਗਾ ਕਿ ਪਾਣੀ?
ਲੱਸੀ।
ਲੱਸੀ ਪੀਣੀ ਆ? ਆ ਲੈ ਮੱਖਣੀ ਪਾ ਲੈ ਪਹਿਲਾਂ ਥੋੜੀ ਜਿਹੀ।
ਸਰਪ੍ਰਾਈਜ਼ ਇਹਨੇ ਕਿਹੜਾ ਦੇਣਾ, ਕੰਮ ਹੀ ਕਰਾਉਣਾ ਸੀ ਇਹਨੇ ਮੇਰੇ ਤੋਂ, ਉਹ ਕਰਾ ਲਿਆ।
ਰੁਕ ਜੀ ਪੁੱਤ, ਰੁਕ ਜੀ, ਇਹਦੇ ਥੱਲੇ ਨਾ ਦੋ ਥਾਲੀਆਂ ਵਾ, ਇੱਕ ਥਾਲੀ ਤੇਰੇ ਭਰਾ ਦੀ ਆ। ਇਹ ਆ ਲੈ ਪੁੱਤ, ਆ ਤੇਰੀ ਰੋਟੀ ਆ। ਲੈ ਦੱਸੀ, ਮੱਖਣੀ ਕਿੰਨੀ ਕੁ ਪਾਵਾਂ ਤੈਨੂੰ? ਲੱਸੀ ਪੀਏਂਗਾ ਕਿ ਪਾਣੀ?
ਲੱਸੀ।
ਲੱਸੀ ਲਿਆ ਦੇਣਾ ਤੈਨੂੰ। ਇਹ ਆ ਲੈ ਲੱਸੀ, ਸਾਰੀ ਪਾ ਲਾ ਤੂੰ ਮੱਖਣੀ, ਕੰਮ ਕਰਕੇ ਤੂੰ ਥੱਕ ਗਿਆ ਹੋਏਗਾ। ਅੱਜ ਮੇਰੇ ਪੁੱਤ ਨੇ ਬਹੁਤ ਕੰਮ ਕੀਤਾ ਹਨਾ। ਪੁੱਤ, ਜਦੋਂ ਰੋਟੀ ਖਾ ਲਈ ਨਾ, 2 ਘੰਟੇ ਸੌਂ ਜੀ, ਥੱਕ ਗਿਆ ਹੋਏਗਾ, ਚੰਗਾ?
ਹਾਂਜੀ।
ਰੈਸਟ ਕਰ ਲਈ ਆਰਾਮਦਾਰੀ ਨਾਲ, ਫਿਰ ਆਪਾਂ ਕਿਤੇ ਘੁੰਮਣ ਚੱਲਾਂਗੇ, ਚੰਗਾ, ਸ਼ਹਿਰ 'ਚ। ਹਾਂ, ਰੋਟੀ ਖਾ ਕੇ ਸੌਂ ਜੀ।
ਇੱਕ ਚੀਜ਼ ਤਾਂ ਸਿੱਖ ਲਈ ਦੁਨੀਆਦਾਰੀ ਤੋਂ, ਕੋਈ ਚੀਜ਼ ਨਹੀਂ ਵੱਡੀ ਪਿਓ ਪੁੱਤ ਦੀ ਯਾਰੀ ਤੋਂ। ਹਾਏ ਰੱਬਾ, ਖੋਹ ਲਵੀਂ ਨਾ ਖੁਸ਼ੀਆਂ ਦਾ ਤੂੰ ਬਣਦਾ ਖੂਹ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ। ਹਾਏ ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ ਤੇ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜਦੋਂ ਅਸੀਂ ਕੰਮ ਨਹੀਂ ਕਰਦੇ, ਘਰੇ ਵਿਹਲੇ ਫਿਰਦੇ ਰਹਿੰਦੇ ਆ, ਤਾਂ ਘਰਦਿਆਂ ਤੋਂ ਸਾਨੂੰ ਗਾਲਾਂ ਵੀ ਮਿਲਦੀਆਂ, ਸਾਡੇ ਘਰ ਦੇ ਸਾਡੇ ਤੋਂ ਖਿੱਝ ਜਾਂਦੇ ਆ ਨਾ। ਜੋ ਚੀਜ਼ਾਂ ਦਾ ਸਾਨੂੰ ਸ਼ੌਂਕ ਹੁੰਦਾ, ਉਹ ਚੀਜ਼ਾਂ ਸਾਨੂੰ ਨਹੀਂ ਮਿਲਦੀਆਂ। ਤੇ ਬਸ ਮੈਸੇਜ ਇਹੀ ਆ ਵੀ ਕੰਮ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਮਿਲੂਗਾ, ਇੱਜ਼ਤ ਵੀ ਮਿਲੂਗੀ, ਘਰਦਿਆਂ ਤੋਂ ਪਿਆਰ ਵੀ ਮਿਲੂਗਾ, ਪੈਸੇ ਵੀ ਮਿਲਣਗੇ ਖਰਚਣ ਨੂੰ, ਤੁਹਾਡੇ ਸ਼ੌਂਕ ਵੀ ਪੂਰੇ ਹੋਣਗੇ। ਤਾਂ ਉਹਦੇ ਲਈ ਤੁਹਾਨੂੰ ਕੰਮ ਕਰਨਾ ਪਊਗਾ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਜਦੋਂ ਤੁਸੀਂ ਪਿਆਰਾ ਜਿਹਾ ਕਮੈਂਟ ਕਰਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਇਹ ਵੀਡੀਓ ਚਾਹੇ ਨਿੱਕੀ ਆ, ਮੈਸੇਜ ਬਹੁਤ ਵੱਡਾ ਵਾ ਤੇ ਬਹੁਤ ਮਿਹਨਤ ਨਾਲ ਅਸੀਂ ਬਣਾਈ ਆ।
ਵੀਡੀਓ ਸ਼ੇਅਰ ਜ਼ਰੂਰ ਕਰਿਓ, ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ।
ਹਾਂਜੀ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਸਾਨੂੰ ਖੁਸ਼ੀ ਮਿਲਦੀ ਹੈ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਡੀ ਵੀਡੀਓ ਹੋਰ ਭੈਣ ਭਰਾਵਾਂ ਤੱਕ ਜਾਵੇ, ਤਾਂ ਉਹਨਾਂ ਨੂੰ ਇਹ ਮੈਸੇਜ ਦੀ ਜਿਹੜਾ ਮੈਸੇਜ ਵਧੀਆ ਲੱਗੇ, ਹਨਾ। ਸ਼ੇਅਰ ਜ਼ਰੂਰ ਕਰਿਓ। Thank you so much.